ਇੱਕ ਤਾਂ ਇੱਕ ਇੱਕ ਬੱਚੇ ਤੱਕ ਸੀਮਤ ਨਾ ਰਹੋ ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਦਾ ਅੱਜ ਪੰਜਾਬ ਦੀ ਵਸੋਂ 50 52 52 ਅਸੀਂ ਆ 50% ਬਾਹਰ ਲਿਆ ਗਏ ਆਉਂਦੇ ਸਾਲਾਂ 'ਚ ਅਸੀਂ ਘਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਕੁੱਟ ਖਾਇਆ ਕਰਾਂਗੇ ਅਸੀਂ ਫੇਰ ਲੋਕ ਗਿਣਤੀ ਵਧਾਓ ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਪਚੰਗੀ ਪੈਦਾ ਕਰੋ ਨਹੀਂ ਤੁਹਾਡੇ ਤੋਂ ਸਾਂਭੇ ਜਾਣਗੇ ਮੈਨੂੰ ਦੇ ਦਿਓ ਮੈਂ ਟਕਸਾਲ ਚ ਰੱਖੂੰਗਾ ਮੈਂ ਪੜਾਉਂਗਾ ਵੀ ਗੁਰਮਤਿ ਦੇ ਵਿਦਵਾਨ ਵੀ ਬਣਾਉਂ ਦੁਨੀਆ ਭਰ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂੰਗਾ ਐਵੇਂ ਨਾ ਡਰੀ ਜਾ ਇੱਕ ਨਿਆਣਾ ਜਾਇਦਾ ਥੋੜੀ ਐ ਉਹ ਸਾਡੇ ਬਜ਼ੁਰਗ ਸੱਤ ਸੱਤ ਸੀ ਭੁੱਖੇ ਮਰੇ ਆ ਉਦੋਂ ਕੋਈ ਵਿਦੇਸ਼ਾਂ ਚ ਵੀ ਨਹੀਂ ਜਾਂਦਾ ਸੀ ਤੁਹਾਡੇ ਨਾਲੋਂ ਵਧੀਆ ਰੋਟੀ ਖਾਂਦੇ ਸੀ ਤੁਹਾਡੇ ਨਾਲੋਂ ਵਧੀਆ ਸੁਖ ਵਾਲਾ ਜੀਵਨ ਬਸਰ ਕਰਦੇ ਕਿਉਂ ਸਰਪੰਚ ਸਾਹਿਬ ਸਾਡੇ ਬਜ਼ੁਰਗ ਸੁਖੀ ਭੋਗ ਸੁਖ ਭੋਗ ਦੇਣ ਸੀ ਨਾ ਆਹੇ ਕੋਠੀਆਂ ਵੀ ਪਾ ਲੀਆਂ ਪੈਸਾ ਵੀ ਆ ਗਿਆ ਜائਦਾ ਦਾ ਦੁਖੀ ਉਤੋਂ ਵੀ ਜ਼ਿਆਦਾ ਹੀ ਆ ਉਹ ਸੁਖੀ ਕਿਉਂ ਸੀ ਰੱਬ ਤੇ ਭਰੋਸਾ ਸੀ ਗੁਰੂ ਤੇ ਭਰੋਸਾ ਸੀ ਬੱਚੇ ਪੰਡ ਪੰਡ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ ਮੇਰੀ ਗੱਲ ਨੂੰ ਬਾਰ-ਬਾਰ ਸੁਣ ਲਿਆ ਕਰੋ ਦੁਖਦਾਇਕ ਗੱਲਾਂ ਆਉਣ ਵਾਲੇ ਸਮੇਂ ਤੇ ਤਿੱਤੇ ਕਰੋਗੇ ਪਛਤਾਉਂਗੇ ਇੱਕ ਬੱਚਾ ਦੋ ਘਰ ਵਿੱਚ ਰੱਖੋ ਇੱਕ ਬੱਚਾ ਜਥੇਬੰਦੀ ਦਮਦਮੀ ਟਕਸਾਲ ਨੂੰ ਦੋ ਇੱਕ ਬੱਚਾ ਕਾਰ ਸੇਵਾ ਵਿੱਚ ਜਾਵੇ ਇੱਕ ਬੱਚਾ ਹੋਰ ਕਿਤੇ ਪੰਥ ਦੀ ਸੇਵਾ ਵਿੱਚ ਜਾਵੇ ਜਦੋਂ ਛੋਟੇ ਛੋਟੇ ਭਟੰਗੀ ਸਿੰਘ ਜਥੇ ਦੇ ਮੇਰੇ ਸਾਹਮਣੇ ਆਉਂਦੇ ਆ ਨਾ ਮੈਂ ਮਨੋਂ ਇਹਨਾਂ ਨੂੰ ਨਮਸਕਾਰ ਕਰਦਾ ਤੁਸੀਂ ਪੁੱਛੋ ਕਿਉਂ ਮੈਂ ਤਾਂ ਕਰਦਾ ਕਿ ਇਹਨਾਂ ਤੋਂ ਕਿਸੇ ਨੇ ਆਉਣ ਵਾਲੇ ਸਮੇਂ ਚ ਅਕਾਲ ਤਖਤ ਦਾ ਜਥੇਦਾਰ ਬਣਨਾ ਕਿਸੇ ਨੇ ਹਰਮੰਦਰ ਸਾਹਿਬ ਦਾ ਸਿੰਘ ਸਾਹਿਬ ਬਣਨਾ ਕਿਸੇ ਨੇ ਸੰਤ ਬਣਨਾ ਕਿਸੇ ਨੇ ਸ਼ਹੀਦ ਬਣਨਾ ਕਿਸੇ ਨੇ ਵਿਦਵਾਨ ਬਣਨਾ ਕਿਸੇ ਨੇ ਮਹਾਂਪੁਰਖ ਬਣਨਾ ਇਹ ਮਹਾਰਾਜ ਦੀਆਂ ਬਖਸ਼ਿਸ਼ਾਂ ਹਨ ਇਸ ਜਥੇਬੰਦੀ ਦੇ ਉੱਤੇ ਟਕਸਾਲ ਦੇ ਉੱਤੇ ਇਹ ਤੁਹਾਡੇ ਬੱਚੇ ਦੁਨੀਆ ਦੀ ਸੇਵਾ ਕਰਨਗੇ ਮੈਂ ਕਿਹਦੇ ਮੈਂ ਭਾਈ ਮੇਰੇ ਮੈਂ ਐਨੇ ਗਰੀਬ ਘਰ ਵਿੱਚ ਪੈਦਾ ਹੋਇਆ ਕਿ ਕਈ ਕਈ ਦਿਨ ਰੋਟੀ ਨਹੀਂ ਪਰਿਵਾਰ ਵਿੱਚ ਜੁੜਦੀ ਸੀ ਇਸ ਜਥੇਬੰਦੀ ਨੇ ਮੇਰੇ ਉੱਤੇ ਕਿੰਨੀ ਵੱਡੀ ਕਿਰਪਾ ਕੀਤੀ ਹੈ ਕਿੰਨੀ ਵੱਡੀ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਦੀ ਦਾ ਮੇਰੇ ਉੱਤੇ ਪਰਪਕਾਰ ਉਹਨਾਂ ਨੇ ਤਰਸ ਕਰਕੇ ਮੈਨੂੰ ਲੈ ਕੇ ਆਏ ਸੋ ਡਰੋ ਨਾ ਚਿੰਤਾ ਨਾ ਕਰੋ ਵੀ ਅਸੀਂ ਕੀ ਖਵਾਵਾਂਗੇ ਪਿਆਵਾਂਗੇ ਇੱਕ ਹਗਾ ਨਸ਼ੇ ਖਾਈ ਜਿੰਦਾ ਦੁੱਧੇ ਘਣਾ ਕੇ ਦਬਕੇ ਮਾਰਦਾ ਪੈਸੇ ਕੱਢ ਮਾਂ ਬਾਪ ਨੂੰ ਮੈਂ ਜ਼ਹਿਰ ਖਾ ਕੇ ਮਰ ਜੂੰਗਾ ਮਾਂ ਬਾਪ ਨੂੰ ਕੁੱਟਦੇ ਅੱਜ ਨਿਆਣੇ ਉੱਟਦੇ ਕਿ ਨਹੀਂ ਕੁੱਟਦੇ ਤੁਹਾਡੀ ਪੱਤ ਲਾਉਂਦੇ ਕਿ ਨਹੀਂ ਲਾਉਂਦੇ ਪੰਜ ਸੱਤ ਹੋਣਗੇ ਇੱਕ ਅੱਧਾ ਤੁਹਾਡੀ ਸੇਵਾ ਕਰੂ ਦੂਜਾ ਇੱਧਰ ਉੱਧਰ ਸੇਵਾ ਕਰੂ ਭਾਈ ਪੁਲਵਿੰਦਰ ਸਿੰਘ ਸੋਨੇ ਦਾ ਭਰਾ ਬੈਠਾ ਸਰਪੰਚ ਇਹਨਾਂ ਦਾ ਭਰਾ ਛੋਟਾ ਕੌਮ ਦੀ ਖਾਤਰ ਸ਼ਹੀਦ ਹੋਇਆ ਬਹੁਤ ਗੁਰਮukh ਸਿੰਘ ਸੀ ਮੈਂ ਉਹਦੇ ਨਾਲ ਬਹੁਤ ਨੇੜੇ ਹੋ ਕੇ ਵਰਤਿਆ ਭਾਈ ਨਵਰੂਪ ਸਿੰਘ ਟੋਟੀਆਂ ਭਾਈ ਤਸਵੀਰ ਸਿੰਘ ਢੰਡੇਰ ਇਹ ਕੌਮ ਦੇ ਸੰਘਰਸ਼ ਦੇ ਬਹੁਤ ਗੁਰਮਖੀਤ ਹੋਏ ਆ ਗੁਰਮਖ ਸਿੰਘ ਹੋਏ ਆ ਇਹਨਾਂ ਦੀ ਸਾਰਿਆਂ ਦੀ ਸੰਗਤ ਮੈਂ ਕੀਤੀ ਆ ਸਰਪੰਨ ਸਾਹਿਬ ਨੂੰ ਪਤਾ ਪ੍ਰਾਣੀ ਸਿੰਘਾਂ ਨੂੰ ਪਤਾ ਜੇ ਇਹਨਾਂ ਦੇ ਘਰ ਵਿੱਚ ਇਹ ਐਨੇ ਭਰਾ ਸੀ ਤਾਂ ਇੱਕ ਕੌਮ ਲਈ ਵੀ ਸ਼ਹੀਦ ਹੋਇਆ ਕਿ ਨਹੀਂ ਹੋਇਆ ਸ਼ਹੀਦ ਨਹੀਂ ਹੋਣਗੇ ਤਾਂ ਤੁਸੀਂ ਬਚੋਗੇ ਨਹੀਂ ਇਸ ਲਈ ਭਾਈ ਜੇ ਤੁਹਾਡਾ ਇੱਕ ਪੁੱਤ ਸ਼ਹੀਦ ਹੋਊ ਸ਼ਹੀਦਾਂ ਦਾ ਪਰਿਵਾਰ ਵੱਜੂਗਾ ਦੁਨੀਆ ਦੇ ਵਿੱਚ ਪੰਥ ਵਿੱਚ ਤੁਹਾਡੇ ਗਲ ਵਿੱਚ ਹਮੇਸ਼ਾ ਸਰੋਪੇ ਪੈਣਗੇ ਨਮਸਕਾਰਾਂ ਤੁਹਾਨੂੰ ਦੁਨੀਆ ਕਰੂਗੀ ਯਾਦ ਕਰੂਗੀ ਇੱਕ ਅਦਾ ਸੰਤ ਪੈਦਾ ਹੋਊਗਾ ਕਿਤੇ ਬੈਠਾ ਰੜੇ ਮદાન ਵਿੱਚ ਢਾ ਕੇ ਲੰਗਰ ਲਾਊਗਾ ਗੁਰਦੁਆਰੇ ਬਣਾਊਗਾ ਸੇਵਾ ਕਰੂਗਾ ਕੁਛ ਨਾ ਕੁਛ ਤਾਂ ਕਰੂਗਾ ਹੀ ਬਾਬਾ ਸੱਜਣ ਸੂ ਕਰ ਹੀ ਰਿਆ ਨਾ ਆ ਜਿੰਨੇ ਬੈਠੇ ਕਰ ਹੀ ਰਹੇ ਆ ਜੇ ਪੈਦਾ ਹੀ ਨਾ ਹੁੰਦੇ ਤਾਂ ਜੇ ਬੈਠੇ ਹੁੰਦੇ ਇੱਥੇ ਮੇਰੇ ਕੋਲੇ ਇੱਕ ਤਾਂ ਇੱਕ ਇੱਕ ਬੱਚੇ ਤੱਕ ਸੀਮਤ ਨਾ ਰਹੋ ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਦਾ ਅੱਜ ਪੰਜਾਬ ਦੀ ਵਸੋਂ ਪੰਜਾਬ 52 52 ਅਸੀਂ ਆ 50% ਬਾਹਰ ਲਿਆ ਗਏ ਆਉਂਦੇ ਸਾਲਾਂ 'ਚ ਅਸੀਂ ਘਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਕੁੱਟ ਖਾਇਆ ਕਰਾਂਗੇ ਅਸੀਂ ਫਿਰ ਰੋਡ ਗਿਣਤੀ ਵਧਾਓ ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਪਚੰਗੀ ਪੈਦਾ ਕਰੋ ਨਹੀਂ ਤੁਹਾਡੇ ਤੋਂ ਸਾਂਭੇ ਜਾਣਗੇ ਮੈਨੂੰ ਦੇ ਦਿਓ ਮੈਂ ਟਕਸਾਲ 'ਚ ਰੱਖੂੰ ਐ ਪੜਾਊਂਗਾ ਵੀ ਗੁਰਮਤੇ ਵਿਦਵਾਨ ਵੀ ਬਣਾਊ ਦੁਨੀਆ ਭਰ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂਗਾ ਐਵੇਂ ਨਾ ਡਰੀ ਜਾ ਇੱਕ ਨਿਆਣਾ ਜਾਇਦਾ ਥੋੜੀ ਐ ਉਹ ਸਾਡੇ ਬਜ਼ੁਰਗ ਸੱਤ ਸੱਤੀ ਭੁੱਖੇ ਮਰੇ ਆ ਉਦੋਂ ਕੋਈ ਵਿਦੇਸ਼ਾਂ 'ਚ ਵੀ ਨਹੀਂ ਜਾਂਦਾ ਸੀ ਤੁਹਾਡੇ ਨਾਲੋਂ ਵਧੀਆ ਰੋਟੀ ਖਾਂਦੇ ਸੀ ਤੁਹਾਡੇ ਨਾਲੋਂ ਵਧੀਆ ਸੁਖ ਵਾਲਾ ਜੀਵਨ ਬਸਰ ਕਰਦੇ ਕਿਉਂ ਸਰਪੰਚ ਸਾਹਿਬ ਸਾਡੇ ਬਜ਼ੁਰਗ ਸੁਖੀ پو ਸੁਖ ਭੋਗਦੇ ਸੀ ਨਾ ਅਹੀਂ ਕੋਠੀਆਂ ਵੀ ਪਾ ਲੀਆਂ ਪੈਸਾ ਵੀ ਆ ਗਿਆ ਜੈਦਾਂ ਦਾ ਦੁਖੀ ਉਤੋਂ ਵੀ ਜ਼ਿਆਦੇ ਆ ਉਹ ਸੁਖੀ ਕਿਉਂ ਸੀ ਰੱਬ ਤੇ ਭਰੋਸਾ ਸੀ ਗੁਰੂ ਤੇ ਭਰੋਸਾ ਸੀ ਬੱਚੇ ਪੰਜ ਪੰਜ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ ਮੇਰੀ ਗੱਲ ਨੂੰ ਬਾਰ-ਬਾਰ ਸੁਣ ਲਿਆ ਕਰੋ ਦੁਖਦਾਇਕ ਗੱਲਾਂ ਆਉਣ ਵਾਲੇ ਸਮੇਂ ਤੇ ਚੇਤੇ ਕਰੋਗੇ ਪਛਤਾਉਗੇ ਇੱਕ ਬੱਚਾ ਦੋ ਘਰ ਵਿੱਚ ਰੱਖੋ ਇੱਕ ਬੱਚਾ ਜਥੇਬੰਦੀ ਦਮਦਮੀ ਟਕਸਾਲ ਨੂੰ ਦੋ ਇੱਕ ਬੱਚਾ ਕਾਰ ਸੇਵਾ ਵਿੱਚ ਜਾਵੇ ਇੱਕ ਬੱਚਾ ਹੋਰ ਕਿਤੇ ਪੰਥ ਦੀ ਸੇਵਾ ਵਿੱਚ ਜਾਵੇ ਜਦੋਂ ਛੋਟੇ ਛੋਟੇ ਭਟੰਗੀ ਸਿੰਘ ਜਥੇ ਦੇ ਮੇਰੇ ਸਾਹਮਣੇ ਆਉਂਦੇ ਆ ਨਾ ਮੈਂ ਮਨੋਂ ਇਹਨਾਂ ਨੂੰ ਨਮਸਕਾਰ ਕਰਦਾ ਤੁਸੀਂ ਪੁੱਛੋ ਕਿਉਂ ਮੈਂ ਤਾਂ ਕਰਦਾ ਕਿ ਇਹਨਾਂ ਤੋਂ ਕਿਸੇ ਨੇ ਆਉਣ ਵਾਲੇ ਸਮੇਂ ਚ ਅਕਾਲ ਤਖਤ ਦਾ ਜਥੇਦਾਰ ਬੰਨਾ ਕਿਸੇ ਨੇ ਹਰਮੰਦਰ ਸਾਹਿਬ ਦਾ ਸਿੰਘ ਸਾਹਿਬ ਬੰਨਾ ਕਿਸੇ ਨੇ ਸੰਤ ਬਣਨਾ ਕਿਸੇ ਨੇ ਸ਼ਹੀਦ ਬਣਨਾ ਕਿਸੇ ਨੇ ਵਿਦਵਾਨ ਬਣਨਾ ਕਿਸੇ ਨੇ ਮਹਾਂਪੁਰਖ ਬਣਨਾ ਇਹ ਮਹਾਰਾਜ ਦੀਆਂ ਬਖਸ਼ਿਸ਼ਾਂ ਹਨ ਇਸ ਜਥੇਬੰਦੀ ਦੇ ਉੱਤੇ ਟਕਸਾਲ ਦੇ ਉੱਤੇ ਇਹ ਤੁਹਾਡੇ ਬੱਚੇ ਦੁਨੀਆ ਦੀ ਸੇਵਾ ਕਰਨਗੇ ਮੈਂ ਕਿਹਦੇ ਮੈਂ ਭਾਈ ਮੇਰੇ ਮੈਂ ਐਨੇ ਗਰੀਬ ਘਰ ਵਿੱਚ ਪੈਦਾ ਹੋਇਆ ਕਿ ਕਈ ਕਈ ਦਿਨ ਰੋਟੀ ਨਹੀਂ ਪਰਿਵਾਰ ਵਿੱਚ ਜੁੜਦੀ ਸੀ ਤੇ ਇਸ ਜਥੇਬੰਦੀ ਨੇ ਮੇਰੇ ਉੱਤੇ ਕਿੰਨੀ ਵੱਡੀ ਕਿਰਪਾ ਕੀਤੀ ਹੈ ਕਿੰਨੀ ਵੱਡੀ ਮਿਹਰ ਮਹਾਪੁਰਖ ਸੰਤ ਬਾਬਾ ਜਰਨੈਲ ਸਿੰਘ ਦੀ ਦਾ ਮੇਰੇ ਉੱਤੇ ਪਰਵਕਾਰ ਉਹਨਾਂ ਨੇ ਤਰਸ ਕਰਕੇ ਮੈਨੂੰ ਲੈ ਕੇ ਆਏ ਸੋ ਡਰੋ ਨਾ ਚਿੰਤਾ ਨਾ ਕਰੋ ਵੀ ਅਸੀਂ ਕੀ ਖਵਾਵਾਂਗੇ ਪਿਆਵਾਂਗੇ ਇੱਕ ਹਗਾ ਨਸ਼ੇ ਖਾਈ ਜਾਂਦਾ ਦੂਦੇ ਦੇ ਘਣਾ ਕੇ ਦਬਕੇ ਮਾਰਦਾ ਪੈਸੇ ਕੱਢ ਮਾਂ ਬਾਪ ਨੂੰ ਮੈਂ ਜ਼ਹਿਰ ਖਾ ਕੇ ਮਰ ਜਾਊਂਗਾ ਮਾਂ ਬਾਪ ਨੂੰ ਕੁੱਟਦੇ ਅੱਜ ਨਿਆਣੇ ਕੁੱਟਦੇ ਕਿ ਨਹੀਂ ਕੁੱਟਦੇ ਤੁਹਾਡੀ ਪੱਤ ਲਾਉਂਦੇ ਕਿ ਨਹੀਂ ਲਾਉਂਦੇ ਪੰਜ ਸੱਤ ਹੋਣਗੇ ਇੱਕ ਅੱਧਾ ਤੁਹਾਡੀ ਸੇਵਾ ਕਰੂ ਦੂਜਾ ਇੱਧਰ ਉੱਧਰ ਸੇਵਾ ਕਰੂ ਭਾਈ ਬਲਵਿੰਦਰ ਸਿੰਘ ਸੋਨੇ ਦਾ ਭਰਾ ਬੈਠਾ ਸਰਪੰਚ ਇਹਨਾਂ ਦਾ ਭਰਾ ਛੋਟਾ ਕੌਮ ਦੀ ਖਾਤਰ ਸ਼ਹੀਦ ਹੋਇਆ ਬਹੁਤ ਗੁਰਮukh ਸਿੰਘ ਸੀ ਮੈਂ ਉਹਦੇ ਨਾਲ ਬਹੁਤ ਨੇੜੇ ਹੋ ਕੇ ਵਰਤਿਆ ਭਾਈ ਨਵਰੂਪ ਸਿੰਘ ਟੋਟੀਆਂ ਭਾਈ ਤਸਵੀਰ ਸਿੰਘ ਢੰਡੇਰ ਇਹ ਕੌਮ ਦੇ ਸੰਘਰਸ਼ ਦੇ ਬਹੁਤ ਗੁਰਮਖੀਤ ਹੋਏ ਆ ਗੁਰਮਖ ਸਿੰਘ ਹੋਏ ਆ ਇਹਨਾਂ ਦੀ ਸਾਰਿਆਂ ਦੀ ਸੰਗਤ ਮੈਂ ਕੀਤੀ ਆ ਸਰਪੰਨ ਸਾਹਿਬ ਨੂੰ ਪਤਾ ਪ੍ਰਾਣੀ ਸਿੰਘਾਂ ਨੂੰ ਪਤਾ ਜੇ ਇਹਨਾਂ ਦੇ ਘਰ ਵਿੱਚ ਇਹ ਐਨੇ ਭਰਾ ਸੀ ਤਾਂ ਇੱਕ ਕੌਮ ਲਈ ਵੀ ਸ਼ਹੀਦ ਹੋਇਆ ਕਿ ਨਹੀਂ ਹੋਇਆ ਸ਼ਹੀਦ ਨਹੀਂ ਹੋਣਗੇ ਤਾਂ ਤੁਸੀਂ ਬਚੋਗੇ ਨਹੀਂ ਇਸ ਲਈ ਭਾਈ ਜੇ ਤੁਹਾਡਾ ਇੱਕ ਪੁੱਤ ਸ਼ਹੀਦ ਹੋ ਉਹ ਸ਼ਹੀਦਾਂ ਦਾ ਪਰਿਵਾਰ ਵੱਜੂਗਾ ਦੁਨੀਆਂ ਦੇ ਵਿੱਚ ਪੰਥ ਵਿੱਚ ਤੁਹਾਡੇ ਗਲ ਵਿੱਚ ਹਮੇਸ਼ਾ ਸਰੋਪੇ ਪਹਿਣਗੇ ਨਮਸਕਾਰਾਂ ਤੁਹਾਨੂੰ ਦੁਨੀਆਂ ਕਰੂਗੀ ਯਾਦ ਕਰੂਗੀ ਇੱਕ ਅਦਾ ਸੰਤ ਪੈਦਾ ਹੋਊਗਾ ਕਿਤੇ ਬੈਠਾ ਰੜੇ ਮદાન ਵਿੱਚ ਢਾ ਕੇ ਲੰਗਰ ਲਾਊਗਾ ਗੁਰਦੁਆਰੇ ਬੜਾਊਗਾ ਸੇਵਾ ਕਰੂਗਾ ਕੁਸ਼ਣਾ ਕੁਸ਼ਤਾ ਕਰੂਗਾ ਹੀ ਬਾਬਾ ਸੱਜਣ ਸੂ ਕਰ ਹੀ ਰਿਆ ਨਾ ਆ ਜਿੰਨੇ ਬੈਠੇ ਕਰ ਹੀ ਰਹੇ ਆ ਜੇ ਪੈਦਾ ਹੀ ਨਾ ਹੁੰਦੇ ਤਾਂ ਜੇ ਬੈਠੇ ਹੁੰਦੇ ਇੱਥੇ ਮੇਰੇ ਕੋਲੇ